ਬਾਜਾਂ ਵਾਲਿਆ ਪੰਥ ਦੇ ਮਾਲਕਾ, ਤੇਰੀ ਡੰਡੌਤ ਬੰਦਨਾ। ਬਾਜਾਂ ਵਾਲਿਆ ਪੰਥ ਦੇ ਮਾਲਕਾ, ਮੇਰੀ ਡੰਡੌਤ ਬੰਦਨਾ।
ਮੇਰੀ ਡੰਡੌਤ ਬੰਦਨਾ, ਬਾਜਾਂ ਵਾਲਿਆ ਪੰਥ ਦੇ ਮਾਲਕਾ, ਮੇਰੀ ਡੰਡੌਤ ਬੰਦਨਾ।
ਬਾਜਾਂ ਵਾਲਿਆ ਪੰਥ ਦੇ ਮਾਲਕਾ, ਮੇਰੀ ਡੰਡੌਤ ਬੰਦਨਾ।
ਬਾਜਾਂ ਵਾਲਿਆ ਪੰਥ ਦੇ ਮਾਲਕਾ, ਮੇਰੀ ਡੰਡੌਤ ਬੰਦਨਾ। ਡੰਡੌਤ ਬੰਦਨਾ ਅਨਕ ਬਾਰ, ਡੰਡੌਤ ਬੰਦਨਾ ਅਨਕ ਡੰਡੌਤ ਬੰਦਨਾ ਅਨਕ ਬਾਰ, ਡੰਡੌਤ ਡੰਡੌਤ ਬੰਦਨਾ ਅਨਕ ਬਾਰ, ਡੰਡੌਤ ਡੰਡੌਤ ਬੰਦਨਾ, ਬਾਜਾਂ ਵਾਲਿਆ ਪੰਥ ਦੇ ਮਾਲਕਾ।
ਬੰਦਨਾ ਅਨਕ ਬਾਰ,
ਗੁਜਰੀ ਨੂੰ ਮਿਲਣਾ ਵਧਾਈਆਂ, ਪਰੀਆਂ ਨੇ ਸੋਲੇ ਗਾਉਂਦੀਆਂ, ਘਰ ਘਰ ਵਿੱਚ ਹੋਈਆਂ ਰੁਸ਼ਨਾਈਆਂ। ਸੰਸਾਰ ਵੀਰ ਦਿਲ ਧਾਰਵੇ
ਜਿਹਨੇ ਲੱਖ ਦਾ ਸ੍ਰੀ ਅਕਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਗੁਰੂ ਨਾਨਕ ਕਰੇ, ਕਿਰਪਾ ਕਰੇ, ਚੜ੍ਹਦੀ ਕਲਾ ਕਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ।
ਬੋਲੇ ਸੋ
ਭਲਾ।
ਦੇ ਤਾਨ ਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ ਨੂੰ ਅਰਦਾਸ ਬੇਨਤੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਤੇ ਮਹਾਵਾਕਾਂ ਅਨੁਸਾਰ ਪਾਤਸ਼ਾਹ ਜੀ ਅੱਜ ਦਰ ਘਰ ਦੇ ਕੀਰਤਮਾਨ ਸਰਦਾਰ ਲੱਖਾ ਸਿੰਘ ਸਰਪੰਚ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਨੇ ਨਗਰ ਕੀਰਤਨ ਦੇ ਰੂਪ ਵਿੱਚ ਪਾਤਸ਼ਾਹ ਜੀ ਆਪ ਦੀਆਂ ਪਿਆਰੀਆਂ ਸੰਗਤਾਂ ਦੇ ਚਰਨ, ਆਪ ਦੇ ਚਰਨ, ਪੰਜਾਂ ਪਿਆਰਿਆਂ ਦੇ ਚਰਨ ਪਾਤਸ਼ਾਹ ਜੀ ਆਪਣੇ ਗ੍ਰਹਿ ਪਾਤਸ਼ਾਹ ਜੀ ਆਪ ਜੀ ਦਾ ਕੋਟਾਨ ਕੋਟਾਨ ਧੰਨਵਾਦ ਪਾਤਸ਼ਾਹ ਜੀ ਆਪ ਜੀ ਦਾ ਕੀਤਾ ਹੈ। ਪਾਤਸ਼ਾਹ ਜੀ ਅੱਜ ਨੇ ਰਹਿਮਤ ਬਖਸ਼ਿਸ਼ ਕੀਤੀ ਪਾਤਸ਼ਾਹ ਜੀ ਧੰਨ।
ਜਿਹੜਾ ਲਾਈਵ ਕਰ ਰਿਹਾ ਉਹ ਅੱਗੇ ਆ ਜੇ। ਮੇਰਾ ਖਿਆਲ ਸੰਗਤਾਂ ਨੇ ਘੇਰ ਲਿਆ ਉਹਨੂੰ ਵੀ, ਰਸਤਾ ਨਹੀਂ ਮਿਲਿਆ ਹੋਣਾ, ਤਾਂ ਕਰਕੇ ਲੇਟ ਹੋ ਗਿਆ। ਉਹਨੂੰ ਬੇਨਤੀ ਹੈ ਦਵਿੰਦਰ ਸਿੰਘ ਜੀ ਵੱਲੋਂ ਕਿ ਅੱਗੇ ਆ ਜਾਓ ਤੇ ਆਣ ਕੇ ਕਵਰ ਕਰੋ ਸਾਰਾ ਸੀਨ, ਸਾਰਾ ਪ੍ਰੋਗਰਾਮ। ਆਓ ਬੰਦਨਾ ਸਰਵਣ ਕਰੀਏ।
ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ ਚੋਜਿਓ ਚੋਜੀਆ ਭੁੱਲਦੇ ਨਹੀਂ ਤੇ ਪਿਆਰ ਦੇ।
ਹਾਂ, ਤੇਰੇ ਭਾਣੇ।
ਮਾਤਾ ਗੁਜਰੀ ਨੂੰ ਅੱਜ ਮਿਲਣ ਵਧਾਈਆਂ ਜੀ, ਤੇ ਮਾਤਾ ਗੁਜਰੀ ਨੂੰ ਅੱਜ ਮਿਲਣ ਵਧਾਈਆਂ ਜੀ, ਤੇ ਮਾਤਾ ਗੁਜਰੀ ਨੂੰ ਅੱਜ ਮਾਤਾ ਗੁਜਰੀ ਨੂੰ ਅੱਜ ਮਿਲਣ ਵਧਾਈਆਂ ਜੀ, ਤੇ ਮਾਤਾ ਗੁਜਰੀ ਨੂੰ ਅੱਜ ਮਿਲਣ ਵਧਾਈਆਂ ਜੀ, ਤੇ ਮਾਤਾ।
ਨਿਹਾਲ
ਚੱਲੀਏ ਰਲ ਮਿਲ ਬੱਤੇ ਸੇਵਣ ਚੱਲੀਏ।
ਮਿਲਣ ਵਧਾਈਆਂ ਜੀ, ਤੇ ਮਾਤਾ ਗੁਜਰੀ ਨੂੰ ਅੱਜ ਮਿਲਣ ਵਧਾਈਆਂ ਜੀ, ਤੇ ਮਾਤਾ ਗੁਜਰੀ ਨੂੰ
ਅੱਜ ਮਿਲਣ ਵਧਾਈਆਂ ਜੀ, ਤੇ ਮਾਤਾ
ਸੋਹਣੇ ਸੀਸ ਤੇ ਸੋਹਣੀ ਕਲਗੀ
ਨੈਣੋ ਨੂਰ ਖਿਲਾਰਦਾ। ਸੋਹਣੇ ਸੀਸ ਤੇ ਸੋਹਣੀ ਕਲਗੀ ਨੈਣੋ ਨੂਰ ਖਿਲਾਰਦਾ।
ਕਲਗੀਧਰ ਪਾਤਸ਼ਾਹ ਮਹਾਰਾਜ ਆਪ ਦੀ ਰਹਿਮਤ ਪ੍ਰਾਪਤ ਕਰਦੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ, ਕਹਿਬੇ ਕੋ ਸੋਭਾ ਨਹੀਂ ਲੇਖਾ ਹੀ ਪ੍ਰਵਾਨ, ਕਲਗੀ ਵਾਲੇ ਪਾਤਸ਼ਾਹ ਨੇ ਆਖਿਆ ਜੀ ਪਿਆਰ ਕਰੇਗਾ, ਮੈਂ ਉਹਦੇ ਨਾਲ ਪਿਆਰ ਕਰਾਂਗਾ। ਮੈਂ ਸੱਦਿਆ ਕਲਗੀ ਵਾਲੇ ਪਾਤਸ਼ਾਹ ਉਹ ਜੱਥੇ ਨੂੰ ਮਾਰ ਦਿੱਤੀ। ਇਸ ਤਰ੍ਹਾਂ ਦੇ ਇਹਨਾਂ ਵੱਲੋਂ ਸੌ ਗੁਣਾ ਮੈਂ ਅਰਦਾਸ ਹੋਈ। ਮੇਰੀ ਦੇਸ਼ ਕੌਮ ਦੇ ਸੇਵਾ ਕਰਦਿਆਂ ਬਾਬਾ ਸਿੱਖਾਂ ਨੇ ਮੇਰਾ ਕਰੀ ਸਤਿਗੁਰੂ ਮਹਾਰਾਜ ਮੇਰੇ ਸਤਿਕਾਰਯੋਗ ਆਪ ਬਹੁਤ ਬਹੁਤ ਅਰਦਾਸ ਹੋਈ। ਆਪਣੇ ਚਰਨਾਂ ਦੇ ਨਾਲ ਜੋੜੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ ਜੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ।
ਜੀ ਸੰਗ ਤੇ ਖੰਡੇ ਵਾਲਾ ਅਮਰਤ ਸੀ। ਪਿਤਾ ਬੈਠੇ ਵੇਸ਼ ਕੋਲੇ ਖੁਸ਼ੀਆਂ ਦੇ ਦੇ ਭਰੇ ਪਿਆਲੇ ਅੰਮ੍ਰਿਤ ਦੇ, ਭਰੇ ਪਿਆਲੇ ਅੰਮ੍ਰਿਤ ਦੇ, ਭਰੇ ਪਿਆਲੇ ਅੰਮ੍ਰਿਤ ਦੇ, ਪੀਵੋ ਭਾਈ ਰਾਮਾ, ਭਰੇ ਪਿਆਲੇ ਅੰਮ੍ਰਿਤ ਦੇ, ਭਰੇ ਪਿਆਲੇ ਅੰਮ੍ਰਿਤ ਦੇ, ਪੀਵੋ ਭਾਈ ਰਾਮਾ, ਭਰੇ ਪਿਆਲੇ ਅੰਮ੍ਰਿਤ ਦੇ, ਭਰੇ ਪਿਆਲੇ, ਭਰੇ ਪਿਆਲੇ ਅੰਮ੍ਰਿਤ ਦੇ। ਪੀਵੋ ਭਾਈ ਰਾਮਾ ਭਰੇ ਪਿਆਲੇ ਅੰਮ੍ਰਿਤ ਦੇ, ਭਰੇ ਪਿਆਲੇ ਅੰਮ੍ਰਿਤ ਦੇ। ਮਿਲ ਪੀਵੋ ਭਾਈ ਰਾਮਾ ਭਰੇ ਪਿਆਲੇ ਅੰਮ੍ਰਿਤ ਦੇ, ਭਰੇ ਪਿਆਲੇ ਅੰਮ੍ਰਿਤ ਦੇ। ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ। ਸਭ ਸਿੱਖਾਂ ਪੁਜਾਈ ਰਾਮਾ। ਏਕ ਪੈਂਡਾ ਜਾਏ ਜਾਏ ਸ਼ਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲੇ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਟ ਹੈ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਟ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਗਨ ਮਨਾਉਣੇ, ਕਿਸੇ ਨੀ ਪੀਣਾ ਪਾਣੀ ਵਾਰ ਕੇ, ਹਾਏ ਕਿਸੇ ਨੀ ਪੀਣਾ ਪਾਣੀ ਵਾਰ ਕੇ। ਪੈ ਵਾਂਗ ਫਕੀਰਾਂ ਦੇ ਹੋ ਮਾਛੀ ਵਾਲੇ ਜੰਗਲ ਵਿੱਚ ਆ ਕੇ, ਕਹਿਣਾ ਹਾਲ ਮਿੱਤਰ ਨੂੰ ਜਾ ਕੇ, ਟਿੰਡ ਦਾ ਸਰਾਣਾ ਲਾ ਕੇ, ਹੋ ਸੌਂ ਗਏ ਟਿੰਡ ਦਾ ਸਰਾਣਾ ਲਾ ਕੇ, ਹੇਠਾਂ ਜੰਡ ਕਰੀਰਾਂ ਦੇ, ਹੋ ਨੰਗੇ ਪੈਰ ਚੁਭਦੀਆਂ ਸੂਰਾਂ ਤੇ ਤੁਰ ਪਏ ਵਾਂਗ ਫਕੀਰਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦੱਸ ਦਿਓ, ਜਿਹੜਾ ਨਗਰ ਕੀਰਤਨ ਸਜਾਇਆ ਗਿਆ ਕਿਹੜੇ ਸਬੰਧ ਵਿੱਚ ਤੇ ਕਿਹੜੇ ਪਿੰਡ ਵਿੱਚ?
ਕੁਲਬੀਰ ਸਿੰਘ ਨੰਗਲ, ਪਿੰਡ ਮੋਕਲ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਗੁਰਦੁਆਰਾ ਸਾਹਿਬ ਸਿੰਘ ਸਭਾ ਸਾਰੀਆਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਧੰਨ ਧੰਨ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਰਨਾਂ ਅਵਤਾਰ ਪੁਰਬ ਮਨਾਉਂਦਿਆਂ ਹੋਇਆਂ ਸਮੂਹ ਸੰਗਤਾਂ ਵੱਲੋਂ ਨਗਰ ਕੀਰਤਨ ਆਰੰਭ ਹੋਇਆ ਸੀ।
ਗੁਰਦੁਆਰੇ ਸਾਹਿਬ ਦਾ ਨਾਂ?
ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀ ਸ਼ਰਧਾ ਭਾਵਨਾ ਸੰਗਤਾਂ ਨੇ ਸੇਵਾ ਕੀਤੀ ਹੈ। ਗੁਰੂ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਰਹਿਮਤ ਹੈ ਨਗਰ ਦੇ ਵਿੱਚ, ਜਿਹੜੇ ਬੜੇ ਪ੍ਰੇਮ ਸ਼ਰਧਾ ਭਾਵਨਾ ਸੇਵਾ ਨਿਭਾਉਂਦੇ ਆ। ਪਾਤਸ਼ਾਹ ਦਾ ਕੋਟਾਨ ਕੋਟਾਨ ਧੰਨਵਾਦ ਹੈ। ਐਸਾ ਹੀ ਪਾਤਸ਼ਾਹ ਕਿਰਪਾ ਕਰਨ, ਸਾਰੇ ਨਗਰ ਨੂੰ ਪ੍ਰੇਮ ਸਵਾਬਸ਼ ਕਰਕੇ ਸ਼ਰਧਾ ਭਾਵਨਾ ਸੇਵਾ ਕਰਨ ਦਾ ਬਲ ਉਦਮ ਬਖਸ਼ੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।